ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ। ਮੈਂ ਸਿਮਰਨ ਤੁਹਾਡਾ ਪੋਹੀੜ ਫੈਮਿਲੀ ਵਲੌਗ ਵਿੱਚ ਸਵਾਗਤ ਕਰਦੀ ਹਾਂ ਜੀ। ਹੋਰ ਦੱਸੋ ਜੀ, ਕਿਵੇਂ ਹੋ ਤੁਸੀਂ? ਚਲੋ ਤੁਹਾਨੂੰ ਦਿਖਾਉਂਦੇ ਹਾਂ ਜੀ ਆਪਣਾ ਨਵਾਂ ਘਰ ਬਣਦਾ। ਤੇ ਕਈ ਭੈਣ ਭਰਾਵਾਂ ਨੂੰ ਤਾਂ ਪਤਾ ਤੇ ਕਈਆਂ ਨੂੰ ਨਵੇਂ ਜੁੜਦੇ ਨੇ ਜਿਹੜੇ, ਉਹਨਾਂ ਨੂੰ ਨਹੀਂ ਪਤਾ ਹੋਊਗਾ। ਚਲੋ ਤੁਹਾਨੂੰ ਦੱਸਦੇ ਹਾਂ ਵੀ ਕਿੰਨਾ ਕੁ ਆਪਣਾ ਘਰ ਬਣ ਗਿਆ ਤੇ ਕੀ ਕੁਛ ਹੁਣ ਬਣ ਰਿਹਾ, ਤੁਹਾਨੂੰ ਸਾਰਾ ਕੁਛ ਦਿਖਾਉਂਦੇ ਹਾਂ ਤੇ ਆਲੇ ਦੁਆਲੇ ਦਾ ਵੀ ਵਿਊ ਦਿਖਾਉਂਦੇ ਹਾਂ ਤੁਹਾਨੂੰ। ਬਹੁਤ ਵਧੀਆ, ਬਹੁਤ ਜੀ ਲੱਗਦਾ। ਚਲੋ ਤੁਹਾਨੂੰ ਦਿਖਾਈਏ ਜੀ ਫਿਰ। ਉਹ ਦੇਖੋ ਨਾ ਸਰੀਆ ਕੱਟ ਰਹੇ ਨੇ ਤੇ ਜਿਹੜਾ ਆਪਣੇ ਨਾ ਟੈਂਕੀ ਧਰਨੀ ਆ ਉੱਪਰ, ਉਹ ਦੇਖੋ ਉਹ ਟੈਂਕੀ ਦਾ ਬਣਾਇਆ ਉਹਨਾਂ ਨੇ ਟੈਂਕੀ ਧਰਨ ਵਾਸਤੇ, ਵਿੱਚ ਉਹਦੇ ਅੰਦਰ ਨਾ ਟੈਂਕੀ ਆਊਗੀ ਤੇ ਉਹਦੇ ਉੱਪਰ ਨਾ ਹੁਣ ਲੈਂਟਰ ਪਾਉਣਗੇ ਤੇ ਉਹਦੀ ਤਿਆਰੀ ਹੋ ਰਹੀ ਹੈ। ਤੇ ਉਹ ਦੇਖੋ ਉੱਪਰ ਲੱਗੇ ਹੋਏ ਨੇ ਵੀਰੇ ਤੇ ਨੀਚੇ ਉਹ ਕੱਟ ਰਹੇ ਨੇ ਸਰੀਆ, ਬਸ ਤਿਆਰੀ ਹੈ ਜੀ ਉਹਨਾਂ ਦੀ ਹੁਣ। ਤੇ ਆਹ ਹੈਗਾ ਆਪਣਾ ਉੱਪਰ ਕੋਠਾ, ਦੇਖੋ ਆਹ ਆਪਣਾ ਬਨੇਰਾ ਸੀ ਜਿਹੜਾ ਇਹ ਬਣ ਗਿਆ। ਇਹ ਆਹ ਜਿਹੜੀ ਆਹ ਸਾਈਡ ਹੈ ਜਿਹੜੀ, ਇਹ ਨਹੀਂ ਬਣਾਉਂਦੇ, ਇੱਥੇ ਆਪਾਂ ਦੂਜਾ ਲਾਵਾਂਗੇ, ਬਣਿਆ ਬਣਾਇਆ ਗਰਿੱਲ ਆਉਂਦੀ ਹੈ ਜਿਹੜੀ, ਉਹ ਲਾਵਾਂਗੇ। ਤੇ ਇੱਧਰੋਂ ਬਣ ਗਿਆ ਬਨੇਰਾ, ਆਹ ਦੇਖੋ ਆਹ ਪਾਸਾ ਬਣ ਗਿਆ, ਆਹ ਬਣ ਗਿਆ ਤੇ ਉੱਧਰ ਵਾਲਾ ਵੀ ਬਣ ਗਿਆ। ਦੇਖੋ ਬਹੁਤ ਵਧੀਆ ਲੱਗਦਾ ਆਲੇ ਦੁਆਲੇ ਦਾ ਵਿਊ। ਕਣਕ ਬੀਜ ਰਹੇ ਨੇ ਜੀ ਵਿੱਚ, ਕਈਆਂ ਨੇ ਬੀਜਤੀ, ਕਈਆਂ ਨੇ ਹਜੇ ਬੀਜਣੀ ਹੈ। ਆ ਦੇਖੋ ਕਿੰਨਾ ਪਿਆਰਾ ਲੱਗਦਾ। ਮਸਾਂ ਰੱਬ ਨੇ ਅੱਜ ਧੁੱਪ ਕੱਢੀ ਹੈ ਕਈ ਦਿਨਾਂ ਬਾਅਦ, ਬਹੁਤ ਔਖਾ ਹੋਇਆ ਪਿਆ ਸੀਗਾ, ਕੱਪੜੇ ਨਹੀਂ ਸੀ ਸੁੱਕਦੇ, ਮਸਾਂ ਸੁਕਾਏ ਨੇ ਕੱਪੜੇ। ਆ ਦੇਖੋ ਆ ਟੈਂਕੀ ਇਹਨਾਂ ਨੇ ਉੱਪਰ ਰੱਖ ਰੱਖੀ ਹੈ, ਉੱਪਰ ਪਾਣੀ ਦੀ ਲੋੜ ਹੈ ਨਾ, ਤਾਂ ਕਰਕੇ ਉੱਪਰ ਰੱਖੀ ਹੋਈ ਹੈ। ਇੱਥੋਂ ਦੀ ਕਹਿੰਦੇ ਨੇ, ਕਹਿੰਦੇ ਵੀ ਆਹ ਜਗ੍ਹਾ ਉੱਤੋਂ ਦੀ ਨਾ ਵੀ ਉੱਪਰ ਚੜ੍ਹਨ ਵਾਸਤੇ ਪੌੜੀ ਲਾ ਦਾਂਗੇ, ਸੋਚਦੇ ਨੇ ਡਾਕਟਰ ਸਾਹਿਬ, ਕਹਿੰਦੇ ਲੋਹੇ ਦੀ ਉਹ ਲਾ ਦਾਂਗੇ, ਮਤਲਬ ਚੜ੍ਹਨ ਵਾਸਤੇ, ਟੈਂਕੀ ਵਗੈਰਾ ਸਾਫ਼ ਕਰਨ ਨੂੰ ਜਾਂ ਉੱਪਰੋਂ ਛੱਤ ਸਾਫ਼ ਕਰਨ ਵਾਸਤੇ ਉਹ ਲਾ ਦਾਂਗੇ ਕਹਿੰਦੇ ਲੋਹੇ ਦੀ ਪੌੜੀ। ਚਲੋ ਹੁਣ ਮੈਂ ਤੁਹਾਨੂੰ ਥੱਲੇ ਦਿਖਾ ਕੇ ਲੈ ਕੇ ਆਵਾਂ, ਮੈਂ ਥੱਲੇ ਦਿਖਾ ਕੇ ਲਿਆਉਣੀ ਆ ਤੁਹਾਨੂੰ। ਉਹ ਖੜੇ ਨੇ ਫੋਨ ਤੇ ਗੱਲ ਕਰਦੇ ਨੇ ਡਾਕਟਰ ਸਾਹਿਬ।
ਚਲੋ ਹੁਣ ਮੈਂ ਨਾ ਤੁਹਾਨੂੰ ਥੱਲੇ ਲੈ ਕੇ ਚੱਲਦੀ ਹਾਂ, ਥੱਲੇ ਦਿਖਾ ਕੇ ਲੈ ਕੇ ਆਉਣੀ ਆ। ਆਹ ਦੇਖੋ, ਆਹ ਨਾ ਮੋਮਟੀ ਦੇ ਵਿੱਚ ਆਪਣਾ ਆਹ ਛੋਟਾ ਜਿਹਾ ਰੂਮ ਤਿਆਰ ਹੋ ਗਿਆ। ਇਹਨੂੰ ਨਾ ਆਪਾਂ ਪੂਜਾ ਰੂਮ ਵਾਂਗੂ ਬਣਾ ਲਾਂਗੇ। ਆਹ ਦੇਖੋ, ਆਹ ਪੌੜੀਆਂ, ਆਹ ਦੇਖੋ ਪੌੜੀਆਂ ਤੋਂ ਉੱਤੇ ਚੜ੍ਹਨ ਸਾਰ ਨਾ ਐਵੇਂ ਆ ਰੂਮ ਬਣ ਗਿਆ ਇੱਕ। ਇਹ ਮੋਮਟੀ ਤੇ ਇਹ ਮੋਮਟੀ ਸੀਗੀ ਪਹਿਲਾਂ, ਕਹਿੰਦੇ ਸੀ, ਕਹਿੰਦੇ ਵੀ ਇਹਨੂੰ ਐਵੇਂ ਵੀ ਗੇਟ ਕੱਢ ਦਿੰਦੇ ਆ ਇਸ ਤਰ੍ਹਾਂ ਹੀ, ਫੇਰ ਉਹ ਕਹਿੰਦੇ ਵੀ ਨਹੀਂ ਅੱਗੇ ਵਧਾ ਦਿੰਦੇ ਆ ਥੋੜ੍ਹਾ ਜਿਹਾ ਅਸੀਂ, ਕਹਿੰਦੇ ਵੀ ਨਾਲ ਤੁਹਾਡੇ ਕੰਮ ਆ ਜਾਊਗਾ। ਹੁਣ ਇੱਥੇ ਨਾ ਆਪਾਂ ਪੂਜਾ ਰੂਮ ਸੈੱਟ ਕਰ ਲਾਂਗੇ, ਮੰਦਰ ਵਗੈਰਾ ਰੱਖ ਲਾਂਗੇ ਬਾਬਾ ਜੀ ਦਾ ਲਿਆ ਕੇ। ਆਹ ਹੈਗਾ ਆਪਣਾ ਸਟੋਰ। ਸਟੋਰ 'ਚ ਪਲਾਸਟਰ ਵਗੈਰਾ ਸਾਰਾ ਕੁਛ ਹੋ ਗਿਆ, ਰੋੜੀ ਪਈ ਹੋਈ ਆ, ਬਸ ਹੁਣ ਫਰਸ਼ ਲਾਉਣੇ ਨੇ। ਇਹ ਨਹੀਂ ਪਤਾ ਕੱਲ੍ਹ ਜਾਂ ਕੱਲ੍ਹ ਤੋਂ ਅਗਲੇ ਦਿਨ ਫਰਸ਼ ਲੱਗ ਜਾਣਗੇ। ਆਹ ਆਪਣਾ ਡਰਾਇੰਗ ਰੂਮ ਆ ਗਿਆ, ਇਹ ਡਰਾਇੰਗ ਰੂਮ ਤੇ ਆਹ ਕਿਚਨ ਹੈ ਸਾਹਮਣੇ, ਆਹ ਰੂਮ ਕਿਚਨ ਦੇ ਨਾਲ, ਤੇ ਇੱਥੇ ਮਿਰਰ ਲੱਗੂਗਾ। ਆਹ ਨਾਲ ਬਾਥਰੂਮ ਆ ਗਿਆ, ਨਾਲ ਇੱਕ ਹੋਰ ਰੂਮ ਆ ਗਿਆ। ਆਹ ਸਮਾਨ ਪਿਆ ਮਿਸਤਰੀਆਂ ਦਾ। ਆਹ ਆਪਣੇ ਰੂਮ ਦੇ ਨਾਲ ਅਟੈਚ ਬਾਥਰੂਮ ਹੈ ਜਿਹੜਾ, ਇਹ ਵੀ ਪਲਾਸਟਰ ਵਗੈਰਾ ਹੋ ਗਿਆ, ਸਾਰਾ ਕੁਝ ਹੋ ਗਿਆ। ਹੁਣ ਬਸ ਨਾ ਇੱਕ ਕੰਧ ਰਹਿੰਦੀ ਆ, ਉਹ ਦੇਖੋ ਉਹ ਸਾਈਡ ਵਾਲੀ, ਬਸ ਸਾਹਮਣੇ ਵਾਲੀ, ਬਾਕੀ ਸਾਰਾ ਕਰਤਾ। ਇੱਕ ਆਪਣੀ ਲੌਬੀ ਦੀ ਕੰਧ ਰਹਿੰਦੀ ਆ, ਬਸ ਇੰਨਾ ਕੁ ਰਹਿੰਦਾ। ਤੇ ਉਹ ਤਾਂ ਨਹੀਂ ਉਹਨਾਂ ਨੇ ਕੀਤੀ ਸੀਗੀ, ਕਹਿੰਦੇ ਵੀ ਫਿਰ ਨਾ ਸਾਨੂੰ ਆਹ ਚੀਜ਼ ਹੈ ਜਿਹੜੀ ਇਹ ਇਕੱਠੀ ਕਰਾਂਗੇ ਵੀ ਇਹਦੇ ਨਾਲ। ਆਹ ਦੇਖੋ, ਆਹ ਕੰਧ ਰਹਿ ਗਈ ਬਸ ਇਕੱਲੀ, ਬਸ ਆਹ, ਬਾਕੀ ਤਾਂ ਸਾਰਾ ਹੋ ਗਿਆ। ਹੁਣ ਉੱਤੋਂ ਹੀ ਲੈ ਕੇ ਆਉਣਗੇ ਕਰਦੇ ਪਲਾਸਟਰ ਮੋਮਟੀ ਤੋਂ ਉੱਪਰੋਂ, ਫਿਰ ਆਹ ਕੰਧ ਸਾਰੀ ਇੱਥੋਂ ਐਂ ਕਰ ਦੇਣਗੇ। ਬਸ ਆਪਾਂ ਥੋੜ੍ਹੇ ਦਿਨਾਂ ਬਾਅਦ ਹੀ ਇੱਥੇ ਆ ਜਾਂਗੇ, ਹੁਣ ਕੁਛ ਕੁ ਦਿਨ ਲੱਗਣਗੇ ਆਪਾਂ ਨੂੰ।
ਦੇਖੋ, ਆਹ ਸਾਈਡ ਵਾਲੀ ਜਗ੍ਹਾ ਆਪਣੀ ਜਿਹੜੀ ਛੱਡਦੇ ਹੁੰਦੇ ਨੇ, ਆਹ ਇਹ ਛੱਡੀ ਹੋਈ ਹੈ। ਇਹ ਦੋ ਸਾਈਡ ਛੱਡੀ ਆਪਾਂ, ਤੀਸਰੀ ਸਾਈਡ ਨਹੀਂ ਛੱਡੀ ਹੈਗੀ ਜਗ੍ਹਾ। ਆਹ ਦੇਖੋ, ਉੱਥੇ ਤੱਕ ਛੱਡੀ ਹੋਈ ਹੈ। ਆਹ ਇੱਕ ਗੇਟ ਨਿਕਲਦਾ ਆਪਣਾ ਅੰਦਰ ਨੂੰ ਕਮਰੇ 'ਚ, ਆਹ ਰੂਮ 'ਚ ਅੰਦਰ ਚਲਿਆ ਜਾਂਦਾ ਗੇਟ, ਅੰਦਰ ਜਾ ਕੇ ਅੰਦਰੋਂ ਦੀ ਫਿਰ ਨਿਕਲ ਜਾਂਦਾ ਇਹ ਇੱਧਰ ਦੀ। ਉਹ ਦੇਖੋ, ਆਹ ਦੇਖੋ, ਉਰੋਂ ਦੀ ਨਿਕਲ ਜੂਗਾ। ਬਸ ਹੁਣ ਇੱਕ ਅੱਧੇ ਦਿਨ 'ਚ ਨਾ ਫਰਸ਼ ਪੈ ਜੂਗਾ ਤੇ ਹਜੇ ਆਪਾਂ ਦੂਜੇ ਹੀ ਲਵਾਵਾਂਗੇ ਸੀਮਿੰਟ ਵਾਲਾ। ਹਜੇ ਨਾ ਦੇਖੋ, ਲੌਬੀ ਦੇ ਵਿੱਚੋਂ ਨਾ ਮਿੱਟੀ ਕੱਢਣੀ ਹੈ ਇਹਨਾਂ ਨੇ, ਦੇਖੋ ਕਿੰਨੀ ਕਿੰਨੀ ਹੈ ਇਹ ਮਿੱਟੀ ਨਿਕਲੂਗੀ ਹਜੇ। ਫਿਰ ਇੱਕ ਸਾਰ ਹੋ ਕੇ ਨਾ ਫਿਰ ਇੱਥੇ ਰੋੜੀ ਪੈਣੀ ਹੈ। ਲੌਬੀ ਰਹਿ ਗਈ ਬਸ ਰੋੜੀ ਨੂੰ। ਹਾਏ, ਹਵਾ ਬਹੁਤ ਆਉਂਦੀ ਆ ਠੰਡੀ ਠੰਡੀ, ਚਾਰ ਚੁਫੇਰੇ ਹਵਾ ਆਈ ਜਾਂਦੀ ਆ। ਆ ਮੰਜਾ ਡਾਹ ਰੱਖਿਆ ਇਹਨਾਂ ਨੇ ਰਸੋਈ ਦੇ ਵਿੱਚ ਮਿਸਤਰੀਆਂ ਨੇ। ਚਲੋ ਆਪਾਂ ਇੱਥੇ ਬੈਠ ਕੇ ਗੱਲ ਕਰਾਂਗੇ ਤੁਹਾਡੇ ਨਾਲ ਹੁਣ। ਆਹ ਖਿੜਕੀ ਆਪਣੀ ਕਿਚਨ ਦੀ ਤੇ ਇੱਥੇ ਲੱਗ ਜਾਣਗੇ ਆਪਣੇ ਸ਼ੈਂਕ ਤੇ ਇੱਕ ਸੈਲਫ ਐ ਜਾਊਗੀ ਆਪਣੀ ਇਸ ਤਰ੍ਹਾਂ, ਇੱਕ ਐਵੇਂ। ਆਹ ਦੇਖੋ ਐਵੇਂ। ਜਿਹੜੇ ਆਹ ਸਾਈਡ ਹੈ ਇਹ ਤੇ ਨਹੀਂ ਪੈਂਦੀ ਸੈਲਫ, ਇਹ ਆਪਾਂ ਖਾਲੀ ਛੱਡਾਂਗੇ ਤੇ ਉੱਥੇ ਆਪਣਾ ਚਿਮਨੀ ਦਾ ਪਾਈਪ ਨਿਕਲ ਜੂਗਾ ਜਦੋਂ ਆਪਾਂ ਤਿਆਰ ਕਰਵਾਵਾਂਗੇ ਰਸੋਈ। ਹਜੇ ਤਾਂ ਹੌਲੀ ਹੌਲੀ ਕਰਵਾਵਾਂਗੇ ਜੀ। ਤੁਹਾਨੂੰ ਪਤਾ ਘਰਾਂ ਦੇ ਕੰਮ ਬਹੁਤ ਹਨਾ ਵੱਡੇ ਹੁੰਦੇ ਨੇ, ਇੱਕ ਸਾਰ ਤਾਂ ਨਹੀਂ ਬਣਦੇ ਹੈਗੇ, ਇੱਕ ਲਖਤ ਹੌਲੀ ਹੌਲੀ ਬਣਦੇ ਹੁੰਦੇ ਨੇ। ਚਲੋ ਆਪਾਂ ਉਰੇ ਬੈਠ ਕੇ ਗੱਲ ਕਰਦੇ ਹਾਂ ਹੁਣ, ਠੀਕ ਹੈ। ਹਾਂਜੀ, ਚਲੋ ਹੁਣ ਆਪਾਂ ਗੱਲਬਾਤ ਕਰਦੇ ਹਾਂ ਤੁਹਾਡੇ ਨਾਲ। ਤੇ ਮੈਂ ਤੇ ਡਾਕਟਰ ਸਾਹਿਬ ਆਏ ਸੀਗੇ ਇੱਧਰ, ਮੰਮੀ ਕੋਲ ਬੈਠਣਾ ਸੀ ਥੋੜ੍ਹਾ ਜਿਹਾ ਚਿਰ, ਦੀਦੀ ਨੇ ਜਾਣਾ ਸੀਗਾ ਬਾਜ਼ਾਰ ਤੇ ਦੀਦੀ ਕਹਿੰਦੇ ਵੀ ਤੁਸੀਂ ਮਾੜਾ ਜਿਹਾ ਆ ਜਿਓ, ਕਹਿੰਦੇ ਮੈਂ ਬਾਜ਼ਾਰ ਜਾ ਕੇ ਆਉਣਾ ਤੇ ਤੁਸੀਂ ਕਹਿੰਦੇ ਮੰਮੀ ਕੋਲ ਬੈਠ ਜਿਓ ਆ ਕੇ। ਮੈਂ ਕਿਹਾ ਕੋਈ ਨਾ ਦੀਦੀ ਵੀ ਅਸੀਂ ਆ ਜਾਂਗੇ। ਤੇ ਸਾਡਾ ਪਿੰਡ ਤਾਂ ਹੈਗਾ ਜੀ ਪੋਹੀੜ, ਪੋਹੀੜ। ਮੈਂ ਨਾ ਹੁਣ ਚੈਨਲ ਦਾ ਨਾਮ ਵੀ ਪੰਜਾਬੀ ਦੇ ਵਿੱਚ ਰੱਖਤਾ, ਇਸੇ ਕਰਕੇ ਕਈਆਂ ਨੂੰ ਨਾ ਭੈਣ ਭਰਾਵਾਂ ਨੂੰ ਪੜ੍ਹਨ ਦੇ ਵਿੱਚ ਦਿੱਕਤ ਆ ਰਹੀ ਸੀਗੀ ਤੇ ਉਹਨਾਂ ਨੂੰ ਐ ਨਹੀਂ ਪਤਾ ਲੱਗਦਾ ਸੀ ਵੀ ਪੋਹੀਰ ਕਹੀਏ ਜਾਂ ਪੋਹੀੜ ਕਹੀਏ। ਸਾਡੇ ਜਿਹੜੇ ਪਿੰਡ ਦਾ ਨਾਮ ਹੈ ਜੀ ਅਸਲ ਹੈਗਾ, ਉਹ ਹੈਗਾ ਪੋਹੀੜ। ਤੇ ਹੁਣ ਮੈਂ ਪੰਜਾਬੀ ਦੇ ਵਿੱਚ ਲਿਖਤਾ ਅੱਗੇ ਪੋਹੀੜ ਫੈਮਿਲੀ ਵਲੌਗ, ਆਪਣਾ ਇੰਗਲਿਸ਼ ਦੇ ਵਿੱਚ ਹੀ ਹੈ ਤੇ ਪੰਜਾਬੀ ਦੇ ਵਿੱਚ ਨਾਮ ਲਿਖਤਾ ਪਿੰਡ ਦਾ।
ਤੇ ਹਾਂ, ਅਸੀਂ ਤੁਹਾਡੇ ਨਾਲ ਗੱਲ ਕਰਨੀ ਸੀ ਜੀ, ਤੇ ਮੈਂ ਤੁਹਾਨੂੰ ਦੱਸਦੀ ਹਾਂ ਵੀ ਆਪਾਂ ਨਾ ਹੁਣ ਉੱਥੇ ਥੋੜ੍ਹਾ ਜਿਹਾ ਚਿਰ ਹੀ ਆ। ਅਸੀਂ ਹੁਣ ਰਹਿੰਦੇ ਹਾਂ ਜੀ ਖੇੜੇ। ਖੇੜਾ, ਪੋਹੀੜ, ਲਹਿਰਾ, ਇਹ ਨਾਲ ਨਾਲ ਨੇ, ਤਿੰਨ ਪਿੰਡ ਨੇਗੇ। ਆ ਗਈ ਜੀ, ਆ ਗਈ, ਆ ਗਈ। ਤੇ ਇਹ ਤਿੰਨ ਪਿੰਡ ਨੇ। ਤੇ ਅਸੀਂ ਨਾ ਪੋਹੀੜ ਤੋਂ ਜਦੋਂ ਜਗ੍ਹਾ ਵੇਚੀ ਸੀਗੀ, ਸਾਨੂੰ ਤਾਂ ਵੇਚਣੀ ਪਈ ਸੀ ਕਿਉਂਕਿ ਨਾ ਉੱਥੇ ਸਾਡਾ ਜਿਹੜਾ ਘਰ ਸੀਗਾ ਪਿੰਡ ਦੇ ਵਿੱਚ ਪਹਿਲਾਂ ਵਾਲਾ, ਤੇ ਜਿੱਥੇ ਅਸੀਂ ਵਿਆਹ ਕੇ ਆਏ ਸੀਗੇ ਤਿੰਨੇ ਦਰਾਣੀ ਜਠਾਣੀ, ਤੇ ਉਹ ਸਾਡੇ ਜਗ੍ਹਾ ਸੀ ਉਹ ਬਿਲਕੁਲ ਥੋੜ੍ਹੀ ਸੀਗੀ। ਉਹਦੇ ਕਰਕੇ ਸਾਨੂੰ ਨਾ ਉਹ ਵੇਚਣੀ ਪਈ। ਜਿਹੜੇ ਵਿਚਾਲਲੇ ਵੀਰ ਜੀ ਨੇ, ਉਹਨਾਂ ਨੇ ਤਾਂ ਜਿਹੜਾ ਸਾਡਾ ਬਾਹਰਲਾ ਘਰ ਸੀ ਉੱਥੇ ਬਣਾ ਲਿਆ ਸੀਗਾ, ਤੇ ਇਹ ਸੀ ਜਿਹੜਾ ਘਰ ਸੀ ਇਹ ਸਾਡੇ ਦੋਹਾਂ ਕੋਲੇ ਸੀਗਾ, ਇੱਕ ਡਾਕਟਰ ਸਾਹਿਬ ਤੇ ਇੱਕ ਇਹਨਾਂ ਦੇ ਵੱਡੇ ਭਰਾ ਜਿਹੜੇ, ਇਹ ਦੋਨਾਂ ਕੋਲ ਸੀ। ਦੋਨਾਂ ਦਾ ਜੀ ਉੱਥੇ ਨਾ ਮਤਲਬ ਉਹ ਨਹੀਂ ਸੀਗਾ, ਮਤਲਬ ਥੋੜ੍ਹੀ ਜਗ੍ਹਾ ਹੋਣ ਕਰਕੇ ਸਾਡਾ ਵਧੀਆ ਉੱਥੇ ਮਤਲਬ ਗੁਜ਼ਾਰਾ ਨਹੀਂ ਸੀ ਹੋ ਰਿਹਾ, ਥੋੜ੍ਹਾ ਸੀ ਘਰ। ਤੇ ਉਹਦੇ ਕਰਕੇ ਫਿਰ ਅਸੀਂ ਵੇਚ ਕੇ, ਅਸੀਂ ਨਾ ਖੇੜੇ ਸੀਗੇ ਡਾਕਟਰ ਸਾਹਿਬ ਦੇ ਦੋਸਤ, ਤੇ ਉਹ ਬਾਹਰ ਗਈ ਹੋਈ ਸੀ ਸਾਰੀ ਫੈਮਿਲੀ। ਉਹ ਕਹਿੰਦੇ ਵੀ ਤੁਸੀਂ ਇੱਥੇ ਆ ਜਾਓ, ਨਾਲ ਤਾਂ ਵੀ ਘਰ ਦਾ ਤੁਸੀਂ ਧਿਆਨ ਰੱਖ ਲਓਗੇ, ਤੇ ਵੀ ਨਾਲੇ ਚਲੋ ਰਹਿ ਜਿਓ ਜਿੰਨਾ ਚਿਰ ਤੁਹਾਡਾ ਨਹੀਂ ਬਣਦਾ ਹੈਗਾ, ਤੁਸੀਂ ਉਰੇ ਬੈਠੇ ਰਹੋ। ਤੇ ਫਿਰ ਅਸੀਂ ਸੋਚਿਆ ਵੀ ਚਲੋ ਇਹ ਵੀ ਠੀਕ ਹੈ, ਹੈ ਨਾ। ਤੇ ਹੁਣ ਉਹਨਾਂ ਦਾ ਫੋਨ ਆ ਗਿਆ ਜੀ, ਉਹਨਾਂ ਨੇ ਨਾ ਇੱਧਰ ਆ ਜਾਣਾ ਹੁਣ। ਪਹਿਲਾਂ ਆਏ ਸੀ ਉਹ ਦੋ ਕੁ ਸਾਲ ਪਹਿਲਾਂ, ਤੇ ਦੋ ਕੁ ਸਾਲ ਪਹਿਲਾਂ ਆਏ ਸੀਗੇ। ਉਹ ਤੋਂ ਬਾਅਦ ਹੁਣ ਉਹਨਾਂ ਨੇ ਆਉਣਾ, ਉਹਨਾਂ ਦੇ ਨਾ ਜਿਹੜੀ ਦੋਹਤੀ ਦਾ ਵਿਆਹ ਕਰਨ ਆਉਣਾ ਉਹਨਾਂ ਨੇ ਆਪਦੀ ਦਾ। ਤੇ ਫਿਰ ਉਹ ਕਹਿੰਦੇ ਵੀ ਸਾਨੂੰ ਔਖਾ ਹੋ ਜਾਊਗਾ, ਵੀ ਜਾਂ ਤਾਂ ਤੁਸੀਂ ਕਹਿੰਦੇ ਵੀ ਪੰਜ ਚਾਰ ਮਹੀਨੇ ਕਿਤੇ ਹੋਰ ਐਡਜਸਟ ਕਰ ਲਓ, ਜਦੋਂ ਅਸੀਂ ਚਲੇ ਗਏ ਕਹਿੰਦੇ ਫਿਰ ਤੁਸੀਂ ਆ ਜਿਓ। ਫਿਰ ਐਂ ਤੁਹਾਨੂੰ ਪਤਾ ਹੀ ਹੈ ਜੀ, ਬਾਰ-ਬਾਰ ਆਪਣਾ ਸਮਾਨ ਚੱਕਣਾ ਹੈ ਨਾ, ਧਰਨਾ ਬਹੁਤ ਜ਼ਿਆਦਾ ਔਖਾ ਹੁੰਦਾ। ਫਿਰ ਡਾਕਟਰ ਸਾਹਿਬ ਕਹਿੰਦੇ ਵੀ ਆਪਾਂ ਐਂ ਕਰਦੇ ਹਾਂ ਵੀ ਆਪਣੀ ਜਗ੍ਹਾ ਪਈ ਤਾਂ ਹੈਗੀ, ਆਪਾਂ ਉੱਥੇ ਬਣਾ ਹੀ ਲੈਂਦੇ ਹਾਂ ਘਰ। ਤੇ ਬਣਾਉਣਾ ਤਾਂ ਅਸੀਂ ਸੀਗਾ, ਜੇ ਹੁਣ ਨਹੀਂ ਤਾਂ ਥੋੜ੍ਹਾ ਚਿਰ ਸਾਲ ਕੁ ਠਹਿਰ ਕੇ ਬਣਾ ਲੈਂਦੇ, ਬਣਾਉਣਾ ਤਾਂ ਪੈਂਦਾ ਹੀ। ਚਲੋ ਇੰਨਾ ਜੀ ਉਦੋਂ ਮਹਿੰਗਾਈ ਹੋਰ ਵੱਧ ਜਾਂਦੀ ਹੈ ਨਾ। ਤੇ ਇਸ ਕਰਕੇ ਡਾਕਟਰ ਸਾਹਿਬ ਕਹਿੰਦੇ ਵੀ ਆਪਾਂ ਹੁਣੇ ਬਣਾ ਲੈਂਦੇ ਹਾਂ ਵੀ ਠੀਕ ਰਹੂਗਾ। ਫਿਰ ਅਸੀਂ ਹੁਣ ਇੱਥੇ ਬਣਾ ਲਿਆ, ਤੇ ਚਲੋ ਬਾਕੀ ਜਿੰਨਾ ਕੁ ਬਣ ਜੂਗਾ ਆਪਾਂ ਉਹਦੇ ਵਿੱਚ ਬਹਿ ਜਾਂਗੇ ਜੀ। ਬਾਕੀ ਆਪਾਂ ਵਿੱਚ ਬੈਠ ਕੇ ਹੈ ਨਾ ਹੌਲੀ ਹੌਲੀ ਕਰਾਈ ਚੱਲਾਂਗੇ ਤਿਆਰੀ। ਤੁਹਾਨੂੰ ਪਤਾ ਵੀ ਘਰ ਪੈਣੇ ਬਹੁਤ ਜ਼ਿਆਦਾ ਅੱਜ ਕੱਲ੍ਹ ਮੁਸ਼ਕਲ ਨੇ ਪਾਉਣੇ ਘਰ, ਤੇ ਜਿੰਨਾ ਕੁ ਆਪਣਾ ਚੱਲ ਬਣ ਜੂਗਾ ਉਨੇ ਕੁ 'ਚ ਆਪਾਂ ਹਲੇ ਐਡਜਸਟ ਕਰਾਂਗੇ। ਫਿਰ ਹੌਲੀ ਹੌਲੀ ਆਪਾਂ ਵਿੱਚ ਬੈਠ ਕੇ ਆਪਣੀ ਤਿਆਰੀ ਕਰਵਾ ਲਾਂਗੇ। ਕਦੇ ਕਿਚਨ ਤਿਆਰ ਕਰਵਾ ਲਈ, ਕਦੇ ਪੱਥਰ ਲਵਾ ਲਿਆ, ਐਵੇਂ ਆਪਾਂ ਹੌਲੀ ਹੌਲੀ ਕਰ ਲਾਂਗੇ। ਤੇ ਤਾਂ ਤੁਹਾਨੂੰ ਮੈਂ ਸੋਚਦੀ ਸੀ ਵੀ ਮੈਂ ਕਿਹਾ ਮੈਂ ਆਪਣੇ ਨਾ ਦੱਸਾਂ ਭੈਣ ਭਰਾਵਾਂ ਨੂੰ, ਤੇ ਵੀ ਆਪਾਂ ਹੁਣ ਉੱਧਰ ਥੋੜ੍ਹੇ ਚਿਰ ਵਾਸਤੇ ਹੀ ਆ, ਕੁਛ ਕੁ ਦਿਨ ਹੀ ਨੇ ਜੀ, ਪੰਦਰਾਂ ਦਿਨ ਵੀਹ ਦਿਨ ਜ਼ੋਰ ਮਾਰ ਕੇ ਬਸ ਇੰਨਾ ਕੁ ਟਾਈਮ ਹੀ ਆ ਆਪਾਂ ਉੱਥੇ, ਫਿਰ ਆਪਾਂ ਇੱਧਰ ਆ ਜਾਣਾ। ਤੇ ਇਹਨਾਂ ਨੂੰ ਹੁਣ ਪੂਰਾ ਜ਼ੋਰ ਪਾਇਆ ਹੋਇਆ ਸੀ ਮਿਸਤਰੀਆਂ ਨੂੰ ਵੀ ਤੁਸੀਂ ਛੇਤੀ ਕਰੋ, ਸਾਨੂੰ ਨਾ ਇੱਥੇ ਬੈਠਦੇ ਕਰੋ, ਵੀ ਜੇ ਉਹ ਆ ਗਏ ਫਿਰ ਸਾਨੂੰ ਵਿੱਚ ਬਹੁਤ ਔਖਾ ਹੋ ਜਾਂਦਾ ਜੀ। ਨਾ ਤਾਂ ਕਿਸੇ ਦੇ ਆਏ ਤੋਂ ਹੈ ਨਾ ਸਮਾਨ ਚੱਕਣ ਧਰਨ ਦੇ ਵਿੱਚ ਦਿੱਕਤ ਹੁੰਦੀ ਹੈ, ਕਿਉਂ ਉਹਨਾਂ ਨੇ ਕਿਹੜਾ ਇੱਕ ਦੋ ਜਣਿਆਂ ਨੇ ਆਉਣਾ, ਉਹਨਾਂ ਨੇ ਬਹੁਤ, ਮੈਨੂੰ ਲੱਗਦਾ ਵੀ ਅੱਠ ਦਸ ਜਾਣੇ ਤਾਂ ਉਹ ਆਉਣਗੇ ਹੀ। ਕਿ ਉਹਨਾਂ ਦੀ ਬੇਟੀ ਬੇਟੀ ਹੋ ਗਈ, ਬੇਟੀ ਦੇ ਗਾਹਾਂ ਬੱਚੇ ਹੋ ਗਏ, ਫਿਰ ਉਹ ਆਪ ਹੋ ਗਏ, ਉਹਨਾਂ ਦੇ ਨੂੰਹ ਪੁੱਤ ਹੋ ਗਏ, ਪੋਤਾ ਪੋਤੀ ਹੋ ਗਏ, ਅਤੇ ਇੰਨਿਆਂ ਦੇ ਵਿੱਚ ਆਪਾਂ ਨੂੰ ਐਡਜਸਟ ਕਰਨਾ ਬਹੁਤ ਜ਼ਿਆਦਾ ਔਖਾ ਹੋ ਜਾਊਗਾ। ਅਤੇ ਇਸ ਕਰਕੇ ਹੁਣ ਫਟਾਫਟ ਇੱਧਰ ਤਿਆਰੀ ਕਰਵਾ ਰਹੇ ਹਾਂ ਵੀ ਜਿੰਨੀ ਕੁ ਚਲੋ ਹੋ ਗਈ ਆਪਾਂ ਉਨੇ ਕੁ 'ਚ ਹੀ ਆਪਾਂ ਸਮਾਨ ਧਰ ਲਾਂਗੇ ਲਿਆ ਕੇ, ਅਤੇ ਤੁਹਾਡੇ ਨਾਲ ਸਾਰਾ ਸਾਂਝਾ ਕਰਾਂਗੇ ਜੀ, ਤੁਹਾਨੂੰ ਦਿਖਾਵਾਂਗੇ ਸਾਰਾ ਕੁਛ, ਅਤੇ ਤੁਸੀਂ ਬਣੇ ਰਹੋ ਆਪਣੇ ਚੈਨਲ ਦੇ ਨਾਲ। ਪਲੀਜ਼ ਤੁਸੀਂ ਨਾ ਜੇ ਤੁਹਾਨੂੰ ਆਪਣੀ ਵੀਡੀਓ ਵਧੀਆ ਲੱਗੇ ਜੀ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਜੀ, ਕਮੈਂਟ ਵੀ ਕਰਿਆ ਕਰੋ। ਅਤੇ ਪਲੀਜ਼ ਆਪਾਂ ਨੂੰ ਤੁਹਾਡੇ ਸਾਥ ਦੀ ਬਹੁਤ ਲੋੜ ਹੈ, ਪਲੀਜ਼ ਆਪਣਾ ਸਾਥ ਦਿੰਦੇ ਰਹਿਓ। ਅਤੇ ਬਾਕੀ ਆਪਾਂ ਮਿਲਦੇ ਹਾਂ ਫਿਰ ਕਿਸੇ ਨਵੇਂ ਵਲੋਗ ਦੇ ਵਿੱਚ। ਅਤੇ ਚਲੋ ਜੀ ਠੀਕ ਹੈ, ਰੱਬ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ, ਤੰਦਰੁਸਤ ਰੱਖੇ। ਠੀਕ ਹੈ ਜੀ, ਬਾਏ ਬਾਏ।